ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਮੈਂਹ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਹੋਰ ਤੁਸੀਂ ਸੁਣਾਓ? ਵਧੀਆ, ਬਸ ਬਾਬੇ ਦੀ ਕਿਰਪਾ।
ਵਧੀਆ ਵੀਰੇ, ਨਾਂ ਦੱਸੀ।
ਨਾਂ ਵੀਰ ਜੀ ਆਪਣਾ ਹੈਗਾ ਏ ਕਾਲਾ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਏ 8437691319 ਜੀ।
ਤਾਂ ਤਾਜੀ ਸੂਈ ਮੈਂਹ ਹੈਗੀ ਵੀਰੇ ਕੋਲੇ?
ਹਾਂਜੀ, ਝੋਟੀ ਇੱਕ ਨੀਲੀ ਰਾਵੀ ਦੀ ਹੋਰ ਹੀ, ਉਹ ਵਿਕ ਗਈ ਆ। ਹੁਣ ਹਜੇ ਰਖਾਈ, ਤੁਹਾਨੂੰ ਸੱਦਿਆ ਸੀ ਤੇ ਚਲੋ ਗਾਹਕ ਆ ਗਏ, ਉਹ ਵਿਕ ਗਈ ਆ।
ਠੀਕ ਹੈ ਜੀ, ਬਿਲਕੁਲ।
ਕੱਟੀ ਬੜੀ ਚੰਗੀ ਸ਼ੌਕੀਨ ਸੀ। ਤੇ ਇਹ ਵੀ ਝੋਟੀ ਚੰਗੀ, ਦੂਜੇ ਸੂਏ ਸੂਈ ਪਰਸੋਂ ਰਾਤ ਦੀ।
ਠੀਕ ਹੈ ਜੀ। ਹਾਂਜੀ,
ਹਾਂਜੀ, ਤੇ ਅੱਜ ਸਵੇਰੇ ਖਾਲੀ ਕਰਤੀ ਆ। ਮਗਰ ਬੱਚਾ ਵੇਖੋ ਪਾਇਆ, ਮਗਰ ਕੱਟਾ ਪਾ ਲਿਆ ਨੀਲੀ ਦਾ, ਵੇਖੋ ਪਿਓਰ।
ਬੱਚਾ ਕੀ ਪਾ ਲਿਆ ਇਹਨੇ ਵੀਰੇ? ਅੱਛਾ, ਕੱਟਾ ਪਾ ਲਿਆ ਮਗਰ। ਤਾਂ ਵੇਖੋ ਵੀਰੇ, ਚੰਗੀ ਮੈਂਹ ਆ, ਕੱਦ ਕਾਠ ਵਾਲੀ। ਵੀਰ ਜੀ, ਦੁੱਧ ਕਿੰਨਾ ਚਵਾ ਜੂ?
ਦੁੱਧ ਵੀਰ ਜੀ ਰਮਾਨ ਨਾਲ 12-13 ਕਿਲੋ ਚਵਾ ਦੂ। ਆ ਵੇਖੋ ਗਿੱਲਾ ਨਾੜੂ ਆ ਵੇਖੋ, ਪਰਸੋਂ
ਬਿਲਕੁਲ।
ਅਜੇ ਵੀਰ ਜੀ 8-9 ਕਿਲੋ ਬੋਲਾ ਹੀ ਹੈ
ਰਾਤ ਦੀ ਸੂਈ। 9 ਕਿਲੋ ਏੜ ਗੇੜ ਬੋਲਾ ਹੀ ਆ।
ਅੱਛਾ, 8-9 ਕਿਲੋ ਬੋਲਾ ਆ।
9 ਕਿਲੋ। ਤੇ ਇਹ ਨਾ ਕਿ ਵੀ ਸਾਰੀਆਂ ਨਿਸ਼ਾਨੀਆਂ ਮੂੰਹ ਤੇ ਇਹਦੇ ਸੂਟ ਤੇ ਵੀ ਹੈਗੀਆਂ।
ਠੀਕ ਹੈ ਜੀ। ਬਿਲਕੁਲ ਬਿਲਕੁਲ
ਸੀਲ ਸੂਲ ਬੜੀ ਆ ਵੇਖੋ, ਚਵਾਈ ਬੜੀ ਚੰਗੀ ਲੱਗੀ ਆ। ਸਵੇਰੇ 6 ਵਜੇ ਦੀ ਚਵਾਈ ਆ ਵੇਖੋ,
ਬਿਲਕੁਲ। ਆ ਤਾਂ ਵੀਰੇ ਸ਼ਾਮ ਤਾਈਂ ਤੇ ਕਾਫੀ ਬਣ ਜੂ ਫਿਰ, ਹਨਾ?
ਬੜੀ ਵਾਹਵਾ ਬਣ ਜਾਂਦੀ ਆ।
ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰਿਓ, ਇਹ ਨੀਲੀ 'ਚ ਨਿਸ਼ਾਨੀਆਂ ਨੇ, ਲੋਹੀ 'ਚ ਨਿਸ਼ਾਨੀਆਂ ਨੇ, ਤਾਂ ਚੰਗੀ ਮੈਂਹ ਆ।
ਇਹ ਸਵੇਰੇ ਬੋਲੇ ਤੋਂ ਖਾਲੀ ਕੀਤੀ ਆ, ਪਿਓਰ ਨੀਲੀ ਰਾਵੀ ਦੀ ਆ।
ਇਹ ਸਵੇਰੇ ਖਾਲੀ ਕਰਤੀ ਬੋਲੇ ਤੋਂ।
ਮਾੜਾ ਜਿਹਾ ਸਿੰਘ ਇੰਨਾ ਖੁੱਲਾ ਨਹੀਂ ਹੈਗਾ ਵੀਡੀਓ ਤੇ ਜਾਪਦਾ ਹੈ।
ਲੇਵਾ ਲੂਵਾ ਵੀਰ ਜੀ ਵਾਹਵਾ ਲੱਗਾ ਸਾਫ, ਹਨਾ? ਲੇਵੇ ਲੂਵੇ ਦੀ ਬਹੁਤ ਸਾਫ ਆ ਵੀਰਿਓ।
ਗੋਲ ਲੇਵਾ ਲੱਗਾ ਵੀਰ ਜੀ, ਬੜੇ
ਚਵਾਈ ਚੁਈ ਵੀਰ ਕਹਿੰਦਾ ਇੱਕ ਨੰਬਰ ਲੱਗੀ ਆ।
ਸ਼ਾਮ ਨੂੰ ਬੜੇ ਟੋਪ ਦਾ ਬਣਾ ਜਾਂਦੀ ਲੇਵਾ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਹੈ ਵੱਡੇ ਪੱਲੇ ਜੇ, ਕੋਈ ਨਿੱਕੀ ਮੰਨ ਕੇ ਨਾ ਚੱਲਿਓ। ਲੇਵਾ ਲੂਵਾ ਇਹਨੂੰ ਸੋਹਣਾ ਲੱਗਾ ਜੋ ਹੈ, ਕੱਦ ਕਾਠ ਵਾਲੀ ਆ।
ਪੂਰੀ ਵੱਡੀ ਫੁੱਲ ਸਾਈਜ਼ ਝੋਟੀ ਆ ਵੇਖੋ, ਗੋਲ ਆ।
ਤਾਂ ਬੱਚਾ ਮਗਰ ਇਹਨੇ ਕੱਟਾ ਪਾ ਲਿਆ ਜੋ, ਚਵਾ ਵੀਰ ਕਹਿੰਦਾ ਇੱਕ ਨੰਬਰ ਲੱਗਿਆ।
ਜਵਾ ਇੱਕ ਨੰਬਰ।
ਭਾਈ ਟਾਈਮ ਕਾ ਦੋ।
ਹਾਂਜੀ, ਟਾਈਮ ਆ ਵੇਖੋ ਵੀਰੋ, 12 ਦਾ ਟਾਈਮ ਆ ਹਜੇ, ਹਨਾ?
12 ਹੀ ਸ਼ਾਮਾਂ ਨੂੰ ਬਾਬਾ ਬਣ ਜਾਂਦੀ ਆ।
ਬਿਲਕੁਲ ਠੀਕ ਆ, ਠੀਕ ਆ ਜੀ।
ਗੋਲ ਲੇਵਾ ਲੱਗਾ। ਹਾਂਜੀ ਹਾਂਜੀ, ਜਵਾ ਇੱਕ ਨੰਬਰ ਆ ਵੇਖੋ, ਮਗਰ ਕੱਟਾ ਵੇਖੋ ਪਿਓਰ ਨੀਲੀ ਦਾ ਆ ਵੇਖੋ।
ਤਾਂ ਚਵਾ ਚੂ ਇੱਕ ਨੰਬਰ ਲੱਗਿਆ। ਠੀਕ ਆ ਜੀ, ਠੀਕ ਆ ਜੀ, ਬਿਲਕੁਲ।
ਹਾਂਜੀ ਹਾਂਜੀ, ਸੀਲ ਸੂਲ ਬੜੀ ਆ।
ਤੇ ਕਿੰਨਾ ਦੁੱਧ ਵੀਰ ਜੀ ਚਵਾਜੂ?
ਦੁੱਧ ਵੀਰ ਜੀ ਰਮਾਨ 12-13 ਕਿਲੋ ਤੋਂ ਨਹੀਂ ਵੱਧਦੀ।
12-13 ਕਿਲੋ ਚਵਾਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਹੁਣ ਸਟਾਰਟਿੰਗ ਕਿੰਨਾ ਵੀਰ ਜੀ?
ਹੁਣ ਸਟਾਰਟਿੰਗ 9 ਕਿਲੋ ਤੋਂ ਬੋਲਾ ਹੀ ਆ, 8-9
9 ਕਿਲੋ ਸਟਾਰਟਿੰਗ ਹੈ।
9 ਕਿਲੋ ਹੈਗਾ।
ਕਿਲੋ, 8 ਕਿਲੋ।
ਠੀਕ ਹੈ ਜੀ। ਤਾਂ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੀਰੇ ਹੋ ਜੂ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਵਾ, ਕੋਈ ਲੱਖ ਨਹੀਂ, ਕੋਈ 95 ਨਹੀਂ, ਕੋਈ 90 ਨਹੀਂ, 86,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 86,000 ਦੀ।
ਹਾਂਜੀ ਹਾਂਜੀ,
ਕਿਆ ਬਾਤ ਹੈ। ਤੇ ਮਾਨਤਾਨ ਵੀਰੇ?
2000 ਹੋਰ 84 ਦੀ ਆਂਦੀ ਆ।
84 ਦੀ, 84,000 ਦੀ।
ਹਾਂਜੀ, ਉਹਦਾ ਸੀਲ
ਤਾਂ ਵੀਰੇ ਕਿੰਨੇ ਦੀ ਹਾਂ ਨਾ ਹੁਣ ਪੱਕੀ ਹੋਣੀ?
ਮੁੱਲ 90 ਮੈਂ ਜਿੰਨਾ 86 ਦੀ, 2000 ਹੋਰ 84 ਦੀ ਕਰ ਦਾਂਗੇ।
84 ਦੀ।
ਹਾਂਜੀ,
ਨਹੀਂ, ਇਹਨਾਂ ਮੁੱਲ ਉੱਕਾ ਹੀ ਠਾਹ ਸੁੱਟ ਚੜਿਆ ਏ।
ਮਾਨਤਾਨ ਵੀ
2000 ਹੋਰ ਛੱਡ ਦਾਂਗੇ, 82,000 ਦੀ ਆ।
ਬਿਲਕੁਲ। ਅੱਛਾ, 82,000 ਦੀ।
82 ਯੈਸ ਨੋ ਹੀ ਹੁੰਦੀ।
ਹਾਂਜੀ, 82 ਦੀ ਕੋਈ ਏਦਾਂ ਦੀ ਝੋਟੀ ਨਹੀਂ
ਆ ਵੇਖੋ
ਕਿਆ
ਦੇਗਾ।
ਪਿਓਰ ਨੀਲੀ ਦੀ।
ਕਿਆ ਬਾਤ ਹੈ, ਕਿੱਥੋਂ ਵੀਰੇ ਕੱਢ ਕੱਢ ਲਿਆਉਣਾ ਇੰਨੇ ਜਾਇਜ਼ ਰੇਟ ਵਾਲੀਆਂ?
ਵੇਖ ਲਓ ਤੁਸੀਂ, ਹੈਂ, ਵੇਖ ਲਓ।
82,000 ਦੀ ਹਾਂ ਨਾ।
ਹਾਂਜੀ, ਹਾਂ ਨਾ ਜੀ।
ਯਾਰ ਦੂਜੇ ਸੂਏ ਜੇ ਕੋਈ ਦਿੰਦਾ ਨਹੀਂ ਹੈਗਾ ਇੰਨੇ ਦੀ।
ਇਹ ਨਾ ਕਹੇ ਕੋਈ ਸਿੰਗ ਬਹੁਤਾ ਖੁੱਲਾ, ਗਿੱਟ ਵੀ ਨਹੀਂ ਆ, ਵੇਖੋ ਉਦਾਂ ਹੀ ਵੈਸੇ ਜਿਹੇ ਜਾਪਦਾ ਵਾ।
ਮਰ ਕੱਟਾ ਵੀ ਟੀਕੇ ਦਾ।
ਨਹੀਂ ਚਲੋ ਸਿੰਗ ਨੂੰ ਵੀਰੇ ਵਜਨ ਚੰਗਾ, ਨਸਲ ਚੰਗੀ ਆ, ਲੋਹੀ ਚ ਆ ਗਈ ਆ, ਨੀਲੀ ਆ ਗਈ ਆ, ਚਵਾ
12 ਕਿਲੋ ਦੀ ਗਰੰਟੀ।
ਹਾਂਜੀ ਹਾਂਜੀ, ਇੱਕ ਨੰਬਰ ਉਹ ਬਸ ਬਸ
ਇੱਕ ਨੰਬਰ ਲੱਗਿਆ। ਤੇ ਸਿੰਗ ਨੂੰ ਕੀ ਕਹਿਣਾ ਕਿਸੇ ਵੀਰੇ ਨੇ, ਕਹਿੰਦੇ ਘਰੇ ਚੋਣੀ ਆ ਤਾਂ ਬਹੁਤ ਵਧੀਆ ਵਾ, ਵਜਨ ਫੁੱਲ ਆ ਗਿਆ, ਵੱਡੇ ਕੱਦ ਕਾਠ ਵਾਲੀ ਆ, 82,000
ਆ ਵੇਖੋ ਸੀਲ
ਫੁੱਲ ਸਾਈਜ਼ ਆ।
ਦੀ ਹਾਂ ਨਾ।
ਇਹ ਨਾ ਕਹੇ ਵੀ ਕੋਈ ਛੋਟੀ ਨਹੀਂ, ਫੁੱਲ ਸਾਈਜ਼।
82 ਦੀ ਕਰ ਦਾਂਗੇ, ਛੋੜ ਫੋਨ ਲਾਏ ਮੇਰਾ ਵੀਰ
ਠੀਕ ਆ ਜੀ,
ਵੀਰ ਕੋਈ ਫੋਨ
ਮਾਨਤਾਨ ਕਰ ਦਾਂਗੇ।
ਮਾਨਤਾ ਨਾ।
ਆ ਵੇਖੋ ਪਿਓਰ ਨੀਲੀ ਦੀ।
ਲਾਏ ਮਾਂ ਤਾਂ ਖੁੱਲਾ ਹੋਏਗਾ।
ਠੀਕ ਆ ਜੀ,
ਆ ਵੇਖੋ
ਹਾਂਜੀ, ਹਾਂ,
82 ਦੀ ਹਾਂ ਨਾ।
ਕੱਟਾ ਵੀ ਆ ਵੇਖੋ ਨੀਲੀ ਦਾ ਮਗਰ ਟੋਪ ਦਾ ਪਾਲਣ ਵਾਲਾ ਕੱਟਾ।
ਬਾਕੀ ਵੀਰਿਓ ਫੋਨ ਲਾ ਲਿਓ, ਮਾਨਤਾਨ ਖੁੱਲਾ ਹੋ ਜੂ।
ਹਾਂਜੀ ਹਾਂਜੀ ਹਾਂਜੀ, ਮਾਂ ਤਾਂ
ਤਾਂ ਵੇਖੋ ਵੀਰਿਓ, ਭਾਵੇਂ 80 ਦੀ ਹੋ ਜੇ, ਤੁਸੀਂ ਫੋਨ ਜ਼ਰੂਰ ਲਾ ਲਿਓ, ਮੋੜੂਗਾ ਨਹੀਂ ਵੀਰ, ਰੇਟ ਵੀਰ ਦਾ ਜਾਇਜ਼ ਹੁੰਦਾ।
ਇੱਕ ਖੋਲ
ਬੱਚਾ
ਤੋਰ ਦਿਓ। ਤਾਂ ਵੇਖੋ ਵੀਰੋ, ਰੇਟ ਜਾਇਜ਼ ਜੋ, ਕੱਦ ਕਾਠ ਵਾਲੀ ਆ, ਲੇਵੇ ਬਾਜ ਆ। ਤੇ ਟਾਈਮ ਵੀਰ ਨੇ ਵਿਖਾਤਾ ਜੇ 12 ਦਾ ਹੋਇਆ ਜੋ ਹੈ, ਕੱਦ ਕਾਠ ਵਾਲੀ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨਤਾਨ ਖੁੱਲਾ ਹੋ ਜੂ ਵੀਰ। ਪਤਾ ਨਹੀਂ ਵੀਰੇ ਸੌਦਾ ਕਿੱਥੇ ਹੋਏ ਨਾ, ਖੁੱਲਾ ਮਾਨਤਾਨ ਵੀਰਾਂ ਦਾ, ਹਨਾ ਵੀਰੇ?
ਵੇਖੋ ਕੋਈ ਨਿਸ਼ਾਨੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਠੀਕ ਆ ਜੀ,
ਹਾਂਜੀ ਹਾਂਜੀ, ਉਹਨੇ ਜੈਸ ਨੂੰ।
ਇਹਨੇ ਦੀ ਯਾਰ ਆਉਂਦੀ ਨਹੀਂ ਹੈਗੀ, ਪਰ ਅਸੀਂ ਫੇਰ ਵੀ ਵੇਲੋ ਦੇ ਦੇਣ। ਇੱਕ ਝੋਟੀ ਹੋ ਰਹੀ, ਉਹਦਾ ਸੌਦਾ ਹੋ ਗਿਆ ਵਾ।
ਬਿਲਕੁਲ। ਵਪਾਰੀ ਵੀਰ ਹੀ ਤੁਹਾਡੇ ਕੋਲੇ ਪਸ਼ੂ ਖਰੀਦ ਲੈਂਦੇ ਆ ਹਨਾ,
ਹਾਂਜੀ ਹਾਂਜੀ,
ਹਾਂਜੀ
ਰੇਟ
ਤੁਹਾਡੇ ਤਿਆਰ ਹੋ ਗਈ।
ਹਾਂਜੀ
ਤੁਹਾਡੇ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ,
ਠੀਕ ਆ ਵੀਰੇ, ਤਾਂ 82,000 ਦੀ ਹਾਂ ਨਾ, ਫੋਨ ਲਾਉਣ ਖੁੱਲਾ ਮਾਨਤਾਨ।
ਕਰ ਦਾਂਗੇ ਕਰ ਦਾਂਗੇ।
ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਤਾਂ ਵੀਰੇ ਇੱਕ ਐਡਰੈਸ ਦੱਸ ਦੀ ਆਪਣਾ।
ਐਡਰੈਸ ਵੀਰ ਜੀ ਪਿੰਡ ਆਪਣਾ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 8437691319 ਜੀ।
ਠੀਕ ਆ ਜੀ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।